ਬੂਟਾ ਸਿਆਂ।
ਹਾਂਜੀ।
ਆਹ ਝੰਡਾ ਪੱਤਾ ਹੈ।
ਜੀ।
ਹੈ ਜਿਹਦਾ ਰੌਲਾ ਬਾਹਲਾ ਪਿਆ ਵਾ ਝੰਡੇ ਪੱਤੇ ਦਾ।
ਹਾਂਜੀ।
ਇਹਦਾ ਵਲ ਵੇਖ ਖਾਧਾ ਵਾ, ਖਾਧਾ ਵਾ ਨਾ?
ਹਾਂਜੀ।
ਇਹ ਪਤਾ ਕੀ ਕਹਿੰਦੇ ਸਾਨੂੰ ਦਵਾਈਆਂ ਵਾਲੇ? ਕਹਿਣਗੇ ਕਿ ਇਹ ਝੰਡਾ ਪੱਤਾ ਤਾਂ ਜਦੋਂ ਗੇੜਾ ਖਾ ਗਿਆ ਨਾ ਤੇ ਆਹ ਬੱਲੀ ਕਮਜ਼ੋਰ ਪੈ ਜਾਂਦੀ ਹੈ।
ਅੱਛਾ।
ਪਹਿਲੀ ਗੱਲ ਤਾਂ ਆਹ ਜੇ ਨਿਕਲਦੀ ਹੈ ਬੱਲੀ, ਜਦੋਂ ਬੱਲੀ ਨਿਕਲਦੀ ਹੈ ਉਦੋਂ ਝੰਡੇ ਪੱਤੇ ਨੇ ਗੋਲ ਹੀ ਰਹਿਣਾ ਹੈ।
ਹਾਂਜੀ।
ਜਦੋਂ ਪੱਤਾ ਨਿਕਲ ਕੇ ਬਣ ਗਿਆ ਉਦੋਂ ਆਹ ਚੌੜਾ ਹੋ ਗਿਆ।
ਠੀਕ ਆ।
ਹੁਣ ਇਹਦੇ ਤੇ ਤਾਂ ਆਪਣੇ ਕੋਈ ਘਾਟਾ ਵਾਲੀ ਨਹੀਂ ਪਾਈ ਵੀ, ਕੋਈ ਦਵਾਈ ਨਹੀਂ ਪਾਈ ਵੀ।
ਹਾਂਜੀ ਹਾਂਜੀ।
ਠੀਕ ਹੈ, ਉੱਤੇ ਤੈਨੂੰ ਮੈਂ ਕੁੰਗੀ ਵਾਲਾ ਦਿਖਾ ਦੇਣਾ ਸਿਸਟਮ। ਸਾਨੂੰ ਪਤਾ ਕੀ ਕਹਿੰਦੇ ਆ ਬੂਟਾ ਸਿਆਂ?
ਹਾਂਜੀ।
ਝੰਡਾ ਪੱਤਾ ਜੀ ਐ ਗੇੜਾ ਖਾ ਗਿਆ ਜੀ, ਗੋਲ ਹੋ ਗਿਆ, ਸਪਰੇਆਂ ਕਰੋ।
ਸਪਰੇਆਂ ਕਰੋ ਹਨਾ ਛੇਤੀ।
ਜਿਹਦਾ ਨਾ ਹੀ ਝੰਡਾ ਉਹਨੇ ਕੇਰਾਂ ਦਾ ਗੇੜਾ ਖਾਣਾ ਹੀ ਹੈ।
ਠੀਕ ਆ।
ਮੁੜ ਕੇ ਸਪੈਸ਼ਲ ਪੱਤਾ ਵੇਖ, ਐਦੂ ਚੌੜਾ ਪੱਤਾ ਕੀ ਹੋਊ ਕਣਕ ਦਾ ਦੱਸੋ?
ਹਾਂਜੀ।
ਹੈ ਕਿਤੇ ਮਾਰ ਲਾ, ਸਾਰੇ ਚੌੜੇ ਪੱਤੇ ਖੜੇ ਹੀ ਆ।
ਹਾਂਜੀ ਹਾਂਜੀ।
ਲੈ ਹੁਣ ਜ਼ੂਮ ਕਰਕੇ ਕੈਮਰਾ ਮਾਰ ਲਾ ਥੱਲੇ ਇੱਥੇ।
ਹਾਂਜੀ, ਆ ਪੀਲੇ ਉਵੇਂ ਦੀਂਦੇ ਆ ਨਾ। ਹਾਂ।
ਹਾਂ, ਆ ਨਹੀਂ ਨਾ ਪੀਲਾ ਆ ਪਿਆ ਉਵੇਂ ਅੰਗ। ਇੱਥੇ ਪੀਲੀ ਕੁੰਗੀ ਪੂਰਾ ਜ਼ੋਰ ਸੀ, ਐ ਸੀ ਵੀ ਕਣਕ ਨੇ ਬੱਲੀ ਨਹੀਂ ਲਿਆਉਣੀ।
ਹਾਂਜੀ।
ਆਹ ਵੇਲਾ ਮੀਂਹ ਦੀ ਠਾਈ ਵੀ ਆਹ ਬੱਲੀ ਸਾਰੀ, ਮੈਂ ਨਹੀਂ ਦਵਾਈ ਛਿੜਕੀ ਪੀਲੀ ਕੁੰਗੀ ਵਾਲੀ।
ਉੱਤੇ ਵੇਖ ਲਓ, ਨਾਲ ਹੀ ਰਲ ਗਈ ਹੈ ਨਾ ਜੀ।
ਹਾਂ ਬਿਲਕੁਲ, ਹਕੀਕਤ ਸੱਚਾਈ ਆ, ਮੈਥੋਂ ਜਿੱਥੇ ਮਰਜ਼ੀ ਕਿਸੇ ਨੇ ਸਹੁੰ ਪਾਉਣੀ ਆ ਪਵਾ ਸਕਦਾ।
ਠੀਕ ਆ।
ਬਿਲਕੁਲ ਸੱਚੀ ਗੱਲ ਆ। ਆਹ ਮੀਂਹ ਦੀ ਕੁੰਗੀ ਹਟਾਈ ਵੀ ਆ, ਕੁੰਗੀ ਇੱਥੇ ਜ਼ੋਰ ਸੀ, ਮੈਂ ਵੇਂਹਦਾ ਰਹਿੰਦਾ ਸੀ ਹਰ ਵਕਤ।
ਹਾਂਜੀ।
ਵੀ ਹੋ ਸਕਦਾ ਦਵਾਈ ਨਾ ਪਾਉਣੀ ਪੈ ਜੇ, ਦਵਾਈ ਨਾ ਪਾਉਣੀ ਪੈ ਜੇ। ਉਹ ਬਾਈ ਆਪੇ ਆ ਵੇਖ ਲੈ, ਰੱਬ ਨੇ ਸਭ ਕੁਝ ਠੀਕ ਕਰਤਾ।
ਹਾਂਜੀ।
ਹੈ ਇਹ ਚੀਜ਼ ਹੈ।
ਠੀਕ ਆ, ਤੁਹਾਡਾ ਕਹਿਣ ਦਾ ਭਾਵ ਵੀ ਐ ਨਹੀਂ ਵੀ ਛੇਤੀ ਛੇਤੀ ਖਰਚੇ ਤੇ ਹੋ ਜਾਓ।
ਜੇ ਹੁਣ ਮੈਂ ਇਹੀ ਉੱਤੇ ਦਵਾਈ ਚੱਕ ਲਿਆਉਂਦਾ ਢੋਲੀ, ਰੁਪਈਏ ਹਜ਼ਾਰ ਹਜ਼ਾਰ ਚ ਕਿੱਲਾ, ਮੇਰਾ ਤਾਂ 4500 5000 ਦਾ ਨੁਕਸਾਨ ਹੋ ਗਿਆ ਸੀ।
ਹਾਂਜੀ।
5 ਕਿੱਲਿਆਂ ਤੇ।
ਤੇ ਆਪਾਂ ਕਹਿਣਾ ਸੀਗਾ ਵੀ ਮੰਨ ਲਓ ਰੇਹ ਸਪਰੇਆਂ ਨਾਲ ਇਹ ਠੀਕ
ਸਪਰੇਅ ਨੇ ਠੀਕ ਕਰਤੀ।